ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ ਇਸ ਵੇਲੇ ਦੀਆਂ ਅਹਿਮ ਤੇ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਤਾਂ ਸਭ ਤੋਂ ਪਹਿਲਾਂ ਗੱਲ ਕਰ ਲਵਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਮਿਲਨਾਡੂ ਦੇ ਚੇੱਨਈ ਪਹੁੰਚੇ ਨੇ। ਤਾਂ ਇਸ ਮੌਕੇ CM ਮਾਨ ਨੇ ਜੋਆਂਇਟ ਐਕਸ਼ਨ ਕਮੇਟੀ ਦੀ ਮੀਟਿੰਗ ਦੇ ਵਿੱਚ ਹਿੱਸਾ ਲੈਂਦਿਆਂ ਹੱਦਬੰਦੀ ਦੇ ਮੁੱਦੇ ਉੱਤੇ ਪੰਜਾਬ ਦਾ ਪੱਖ ਰੱਖਿਆ। ਤਾਂ ਚੇੱਨਈ ਦੇ ਵਿੱਚ ਨਵੀਂ ਹੱਦਬੰਦੀ ਦੇ ਵਿਰੋਧ ਦੇ ਵਿੱਚ ਜੋਆਂਇਟ ਐਕਸ਼ਨ ਕਮੇਟੀ ਦੀ ਹੋਈ ਮੀਟਿੰਗ ਦੇ ਵਿੱਚ ਪੰਜਾਬ ਦਾ ਪੱਖ ਆ ਜਿਹੜਾ ਰੱਖਿਆ ਗਿਆ।
ਪੰਜਾਬ ਦੇ ਲੋਕਾਂ ਦੀ ਜੇਬ ਤੇ ਪੈਂਦੇ ਬੋਝ ਨੂੰ ਹਲਕਾ ਕਰਨ ਲਈ ਪੰਜਾਬ ਸਰਕਾਰ ਨੇ ਸ਼ਲਾਘਾਯੋਗ ਕੰਮ ਕੀਤਾ ਹੈ, ਜਿਸ ਨੇ ਹਰ ਪੰਜਾਬ ਵਾਸੀ ਦੇ ਚਿਹਰੇ ਤੇ ਖੁਸ਼ੀ ਲਿਆਂਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ 600 ਯੂਨਿਟ ਮੁਫਤ ਬਿਜਲੀ ਪ੍ਰਦਾਨ ਕਰ ਰਹੀ ਹੈ। 1 ਜੁਲਾਈ 2022 ਤੋਂ ਲੈ ਕੇ ਹੁਣ ਤੱਕ ਪੰਜਾਬ ਦੇ 90% ਲੋਕਾਂ ਦਾ ਬਿੱਲ ਜ਼ੀਰੋ ਰਿਕਾਰਡ ਕੀਤਾ ਗਿਆ ਹੈ। ਸਰਕਾਰ ਦਾ ਇਹ ਉਪਰਾਲਾ ਲੋਕਾਂ ਦਾ ਹਜ਼ਾਰਾਂ ਰੁਪਇਆ ਬਚਾ ਰਿਹਾ ਹੈ। ਇਸ ਦੇ ਨਾਲ ਹੀ ਮਾਨ ਸਰਕਾਰ ਨੇ ਬਿਜਲੀ ਸਪਲਾਈ ਨੂੰ ਬਿਨਾਂ ਰੁਕਾਵਟ ਜਾਰੀ ਰੱਖਣ ਦੀ ਪਹਿਲ ਕੀਤੀ ਹੈ।
ਮੈਂ ਰਵਿੰਦਰ ਕੁਮਾਰ ਹੈ ਜੀ, ਮੈਂ ਮੋਹਾਲੀ ਦਾ ਰਹਿਣ ਵਾਲਾ ਹੈ ਜੀ। ਜਦ ਤੋਂ ਮਾਨ ਸਰਕਾਰ ਪੰਜਾਬ ਵਿੱਚ ਆਈ ਹੈ, ਸਾਡਾ ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ ਹੈ ਜੀ, ਜਿਸ ਕਰਕੇ ਅਸੀਂ ਮਾਨ ਸਰਕਾਰ ਜੀ ਦਾ ਬਹੁਤ ਧੰਨਵਾਦੀ ਕਰਦੇ ਹਾਂ ਜੀ। ਮੈਂ ਆਟੋ ਚਲਾਉਂਦਾ, ਸਾਡਾ ਪੈਸਾ ਥੋੜ੍ਹਾ ਹੁਣ ਬਚ ਜਾਂਦਾ, ਨਹੀਂ ਤਾਂ ਪਹਿਲਾਂ ਬਿਜਲੀ ਦੇ ਬਿੱਲ 'ਚ ਹੀ ਚਲਾ ਜਾਂਦਾ ਸੀਗਾ ਜੀ। ਬੜੀ ਮਿਹਰਬਾਨੀ ਜੀ ਮਾਨ ਸਰਕਾਰ ਜੀ ਦਾ, ਜਿਹੜਾ ਸਾਡਾ ਬਿਜਲੀ ਦਾ ਬਿੱਲ ਜ਼ੀਰੋ ਕੀਤਾ ਜੀ।
ਮੇਰਾ ਨਾਮ ਨਾਰੋ ਦੇਵੀ ਹੈ, ਮੋਹਾਲੀ ਵਿੱਚ ਰਹਿਣ ਵਾਲੀ ਹਾਂ। ਜਦ ਤੋਂ ਸਰਕਾਰ ਬਣਿਆ ਹੈ, ਜਦ ਤੋਂ ਬਿੱਲ ਮੇਰਾ ਜ਼ੀਰੋ ਆ ਰਿਹਾ ਹੈ।
ਸਾਡੇ ਵੀ ਕਈ ਜਿਹੜੇ ਵਲੰਟੀਅਰ ਸੀ, ਉਹ ਕਹਿੰਦੇ ਹੋ ਜਾਊਗਾ ਜੀ, ਅਸੀਂ ਕਿਹਾ ਕਰਾਂਗੇ। 88% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ, ਗਰਮੀ ਹੋਵੇ ਸਰਦੀ ਹੋਵੇ। ਔਰ ਬਿਜਲੀ ਆਉਂਦੀ ਵੀ ਹੈ, ਇਹ ਵੀ ਨਹੀਂ ਹੈਗਾ ਬਿਜਲੀ ਕੱਟ ਕੇ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ, ਬਿਜਲੀ ਆਉਂਦੀ ਵੀ ਹੈ।
ਤਾਂ ਇਸ ਮੌਕੇ CM ਮਾਨ ਨੇ ਆਖਿਆ ਕਿ ਭਾਜਪਾ ਸਿਆਸੀ ਬਦਲਾਖੋਰੀ ਤਹਿਤ ਨਵੀਂ ਹੱਦਬੰਦੀ ਰਾਹੀਂ ਪਾਰਲੀਮੈਂਟ ਦੇ ਵਿੱਚ ਵਿਰੋਧੀ ਸਰਕਾਰਾਂ ਵਾਲੇ ਸੂਬਿਆਂ ਦੀ ਹਿੱਸੇਦਾਰੀ ਘਟਾ ਰਹੀ ਹੈ ਅਤੇ ਅਸੀਂ ਭਾਜਪਾ ਦੇ ਇਸ ਧੱਕੇ ਦਾ ਵਿਰੋਧ ਕਰਦੇ ਹਾਂ। ਤਾਂ ਇਸ ਮੌਕੇ CM ਮਾਨ ਨੇ ਆਖਿਆ ਕਿ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਭਾਜਪਾ ਦੇਸ਼ ਦੇ ਭਾਜਪਾ ਮੁਕਤ ਸੂਬਿਆਂ ਦੀ ਹੱਦਬੰਦੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਨਾਲ ਹੀ ਉਹਨਾਂ ਆਖਿਆ ਕਿ ਭਾਜਪਾ ਜਿਹੜੇ ਸੂਬੇ ਦੇ ਵਿੱਚ ਜਿੱਤਦੀ ਹੈ, ਉੱਥੋਂ ਦੀਆਂ ਸੀਟਾਂ ਵਧਾਉਣ ਅਤੇ ਜਿੱਥੋਂ ਹਾਰਦੀ ਹੈ, ਉੱਥੋਂ ਦੀਆਂ ਸੀਟਾਂ ਘਟਾ ਕੇ ਸੱਤਾ ਨੂੰ ਪੱਕੇ ਤੌਰ ਉੱਤੇ ਆਪਣੇ ਹੱਥ ਲੈਣ ਦੀ ਤਾਕ ਵਿੱਚ ਰਹਿੰਦੀ ਹੈ। ਨਾਲ ਹੀ ਉਹਨਾਂ ਆਖਿਆ ਕਿ ਲੋਕ ਸਭਾ ਦੀਆਂ 543 ਸੀਟਾਂ ਨੂੰ ਵਧਾ ਕੇ 850 ਕਰਨ ਦਾ ਪ੍ਰਸਤਾਵ ਹੈ। ਉੱਥੇ ਹੀ ਇਸ ਦੇ ਤਹਿਤ ਅਸਲ ਮਨਸ਼ਾ ਹੋਰਨਾਂ ਗੈਰ ਭਾਜਪਾ ਸੂਬਿਆਂ ਦੀ ਤਰ੍ਹਾਂ ਪੰਜਾਬ ਦੀ ਵੀ ਨੁਮਾਇੰਦਗੀ ਹੈ ਜਿਹੜੀ ਘਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨੂੰ ਅਸੀਂ ਕਿਸੇ ਵੀ ਕੀਮਤ ਉੱਤੇ ਬਰਦਾਸ਼ਤ ਨਹੀਂ ਕਰਾਂਗੇ।
सबसे पहले Thiru M.K. Stalin साहब, आपने ये एफर्ट किया कि हम सब लोगों को इकट्ठे किया और जो डीलिमिटेशन हो रही है, उसके बारे में पहले ही अवेयर आपने किया, तो मैं <clears throat> अपने कन्वीनर अरविंद केजरीवाल साहब की तरफ से, आम आदमी पार्टी की तरफ से 100% आपके सपोर्ट में हैं। बहुत से सीनियर लोग बोले और साउथ का तो काफी नुकसान हो रहा है, मतलब, लेकिन इसमें इनका मकसद जो है बीजेपी का, वो ये है, जहां से हम जीतते हैं वहां सीटें बढ़ा लो, जहां से हम हारते हैं वहां कम कर लो, परसेंटेज अपने आप बढ़ जाएगी। Punjab में ये जीतते नहीं है, Punjab में इनकी एक भी सीट नहीं है सर, 13 में से, लेकिन Punjab की सीटें बढ़ा रहे हैं। मैं एक मैथ और साइंस टीचर का बेटा हूं, I know that. अगर out of 543, right now we have 13 seats. Our percentage is 2.39% in the parliament. If they go to 850, as you said in your, right now 543, Punjab has 13 seats only. Our percentage is 2.39 in the parliament. If they go 850 and they are going to increase five seats of Punjab as per perception to 18. 850 by 18 is 2.11. Although they are increasing our seats, but percentage of our participation in parliament is decreasing.
If they want to keep 2.40 share of Punjab, then they have to give us 21 seats. So because they are not winning Punjab anymore or never ever, so they are increasing those seats. यहां से वो जीत नहीं रहे। यूपी में वो इंक्रीज कर देंगे, हिंदी बेल्ट में इंक्रीज कर देंगे। They are not winning Kerala, they are not winning Tamil Nadu, they are not winning Andhra, तो डिक्रीज कर दो। तो परसेंटेज बढ़ाने के लिए 888 सीट हैं सर, जो नई पार्लियामेंट है, 888 सीट्स, 850 लगा लेंगे, ज्यादा से ज्यादा 860 कर लेंगे। ये इनका पहले से ही प्लान था कि साउथ को डिक्रीज कर देंगे, नॉर्थ को इंक्रीज कर देंगे, जहां जहां से हम जीतते हैं। अब यूपी की हो सकता है 125 से ज्यादा हो जाए, 125 से ज्यादा हो जाए, 146 भी हो सकती हैं, डिपेंड्स के मूलधन 100। अगर ये 850 करते हैं, 870 कर दी तो ज्यादा भी हो सकती है। तो इस मामले में हम आपके साथ हैं। और ये तो कोई तरीका नहीं हुआ कि यहां से मैं संगरूर से जीतता हूं और संगरूर में दो डिस्ट्रिक्ट हैं सर, अब तो तीन हो गए, तीन डिस्ट्रिक्ट हैं। अगर मैं उन तीनों को ही एक एक एमपी सीट बना लूं, पहले मैं एक जीतता हूं, फिर मैं तीन जीत जाऊंगा, बरनाला और मलेरकोटला। बठिंडा है, बठिंडा से मानसा बनवा लेंगे तो दो सीटें बन जाएगी। फरीदकोट है, फरीदकोट से मोगा निकाल लेंगे, दो सीटें बन जाएंगी। तो ये इनका जो प्लान है कि हम परसेंटेज वाइज वहां 880 में से 500 के आसपास हमारी हो जाएं, जहां जहां हम जीतते हैं, चाहे छोटे छोटे पॉकेट बनाने पड़े। तो Being a representative of Punjab sir, सबसे पहले कनिमोई जी का सबसे पहले धन्यवाद आपका, आपने हमें यहाँ बुलाया है। सारे देश की पार्टियां यहाँ बैठी हैं और क्योंकि बहुत बड़े बड़े नेता सीनियर बैठे हैं, मैं तो बहुत ही जूनियर हूँ। तो विजयन साहब ने बहुत ही डिटेल में बताया कि जहां से ये नहीं जीतते वहां से ये जीतना ही नहीं चाहते कि खत्म ही कर दो उसको, बस झंझट ही खत्म करो, नहीं जीतते तो नहीं जीते, खत्म। ट्राई भी नहीं करेंगे आगे अगली बार जीतने की, ये इधर से जीत लेंगे, इधर से। तो ये जो डीलिमिटेशन है इसका विरोध करेंगे। Punjab का परसेंटेज कम हो रहा है, ऑल्दो सीट्स बढ़ाने की बात चल रही है, लेकिन परसेंटेज Punjab का पार्लियामेंट में कम हो रहा है, तो हम वो तो बर्दाश्त नहीं करेंगे। हमारा तो 90% हमारा परसेंटेज देश की आजादी में है और 2.39 हमारा पार्लियामेंट में है, और उस 2.39 को भी 2.11 पे लेके आना चाहते हैं। 90% कुर्बानियां, 90% जो हमारे योद्धाओं ने फांसियां ली, चाहे अंडमान देख लो, यहाँ नाम लिखे हुए हैं पंजाबियों के, काला पानी बोलते थे उसको। तो हम तो ये बिल्कुल भी बर्दाश्त नहीं करेंगे कि हमारा परसेंटेज कम हो, बल्कि हम तो बढ़ाने के लिए बात कर रहे थे कि हमारा, और आपको पॉपुलेशन कम करने की सजा मिल रही है। Is it a punishment कि आपने पॉपुलेशन कम कर ली तो आपकी सीटें कम कर देंगे, 39 से 31 कर देंगे, केरला की कम कर देंगे। तो मतलब ये तो इनका असल में वही वाला एजेंडा है जो कि किसी और को आने नहीं देना, हमने ही रहना है। लेकिन वो सिकंदर पूरी दुनिया जीतता गया, जीतता गया, जीतता गया, लेकिन वापस आना भूल गया। जब वापस गया तो जितनों को भी जीत के गया था वो खड़े हो गए, कहते आ जा, अब वापस कैसे जाएगा। तो इनको वापस जाना बड़ा मुश्किल हो जाएगा सर। जो जीतते गए, जीतते गए, जीतते गए, वापस जाना भूल गए। तो मैं तो यही कहता हूं, हम आपके साथ हैं सर। आम आदमी पार्टी की तरफ से, अरविंद केजरीवाल साहब की तरफ से, मेरे कन्वीनर हैं। तो Punjab में हमारी फुल मेजोरिटी है, दिल्ली में हम ऑपोजिशन में हैं।
तो फुल्ली सपोर्ट सर, जहां कहोगे punjab में रखना है, नॉर्थ इंडिया में रखना है कोई फंक्शन, चंडीगढ़ आइए सर, दिल्ली आइए, जहां अमृतसर आइए, तो हम आपका सपोर्ट करेंगे। So nice of. वो जीतते नहीं है, वहां सीटें कम कर रहे हैं। सो जैसे punjab की एग्जांपल, punjab में वो जीतते नहीं, सीटें although they are increasing so far as per my information, वो 5 सीटें बढ़ा रहे हैं, लेकिन 543 में अगर 13 हैं तो our share is 2.39%। अगर 850 में 18 है तो our share will decrease by 2.11। तो हमारा कुर्बानियां 90% है, फुटबॉल में 45% है, तो हमारा शेयर तो बढ़ना चाहिए ना।
बीजेपी बोल रहा है कि ये करप्शन को छुपाने के लिए ये सब नाटक कर रहे हैं।
क्या करप्शन इसमें, क्या करप्शन? तो यूपी में करप्शन नहीं है, यूपी में करप्शन नहीं हो रही, राजस्थान में करप्शन नहीं है, मध्य प्रदेश में करप्शन नहीं है। सबसे बड़ा घोटाला जो है वो मध्य प्रदेश में है। तो मतलब ये करप्शन इसमें कहां आ गई? हाँ, साउथ को क्या पॉपुलेशन कंट्रोल करने की सजा मिल रही है? एक तरफ तो हम कह रहे हैं कि पॉपुलेशन कंट्रोल करेंगे, एक तरफ कह रहे हैं कि पॉपुलेशन कंट्रोल कर रही है, आपकी सीटें कम करेंगे। तो परसेंटेज जो है पार्लियामेंट में, देश की सबसे बड़ी पंचायत जिसको कहते हैं, that should be same.
Okay. Sir, also, why do you think Mamata Banerjee and West TMC did not support?
No, उनके रिप्रेजेंटेटिव आए थे, आंध्रा से भी थे, केरला के चीफ मिनिस्टर थे और सभी साउथ की सीटों के थे। तो we are fully supporting this kind of unfair जो ये कर रहे हैं। तो फेयर डिलिमिटेशन हो कर दो, लेकिन उसका क्राइटेरिया सिर्फ पॉपुलेशन नहीं होना चाहिए।
सर, अगला मीटिंग हैदराबाद में है, आप पार्टिसिपेट करोगे?
जहां बुलाएंगे हम जाएंगे।
Okay, thank you so much.
ਤਾਂ ਉਧਰ punjab ਦੇ ਮਾਲੀਏ ਦੇ ਵਿੱਚ ਰਿਕਾਰਡ ਵਾਧਾ ਦਰਜ ਕੀਤਾ ਗਿਆ ਹੈ। ਤਾਂ ਆਬਕਾਰੀ ਨੀਤੀਆਂ ਨੇ ਸਰਕਾਰ ਦਾ ਖਜ਼ਾਨਾ ਭਰ ਦਿੱਤਾ ਹੈ ਤੇ ਇਹ ਖੁਲਾਸਾ punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਚੰਡੀਗੜ੍ਹ ਦੇ ਵਿੱਚ ਰੱਖੀ ਗਈ ਪ੍ਰੈਸ ਕਾਨਫਰੰਸ ਦੇ ਦੌਰਾਨ ਕੀਤਾ ਹੈ। ਤਾਂ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ punjab ਸਰਕਾਰ ਦੇ 2022 ਦੇ ਵਿੱਚ ਕਾਰਜਭਾਰ ਸੰਭਾਲਣ ਤੋਂ ਬਾਅਦ ਲਾਗੂ ਕੀਤੀਆਂ ਆਬਕਾਰੀ ਨੀਤੀਆਂ ਦੀ ਸਫਲਤਾ ਨੂੰ ਸੂਬੇ ਦੇ ਆਬਕਾਰੀ ਮਾਲੀਏ ਦੇ ਵਿੱਚ ਸ਼ਾਨਦਾਰ ਮੀਲ ਪੱਥਰ ਦਾ ਸਿਹਰਾ ਦਿੰਦਿਆਂ punjab ਦੇ ਵਿੱਤ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ ਨੇ ਐਲਾਨ ਕੀਤਾ ਹੈ ਕਿ ਸੂਬੇ ਦੇ ਆਬਕਾਰੀ ਮਾਲੀਏ ਦੇ ਵਿੱਚ ਪਿਛਲੇ 3 ਸਾਲਾਂ ਦੇ ਵਿੱਚ ਬੇਮਿਸਾਲ ਵਾਧਾ ਹੋਇਆ ਹੈ, ਜੋ ਕਿ ਸਾਲ 2021-2022 ਦੇ 6254 ਕਰੋੜ ਰੁਪਏ ਦੇ ਮੁਕਾਬਲੇ 10,200 ਕਰੋੜ ਤੋਂ ਵੱਧ ਹੋ ਗਿਆ। ਉਹਨਾਂ ਆਖਿਆ ਕਿ punjab ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਆਬਕਾਰੀ ਮਾਲੀਆ 5 ਅੰਕਾਂ ਦੇ ਅੰਕੜੇ ਨੂੰ ਪਾਰ ਕਰੇਗਾ ਅਤੇ ਇਸ ਦੇ ਵਿੱਤੀ ਸਾਲ 2024-25 ਲਈ ਮਿੱਥੇ ਗਏ 10,145 ਕਰੋੜ ਰੁਪਏ ਦੇ ਟੀਚੇ ਨੂੰ ਪਾਰ ਕਰਨ ਦੀ ਵੀ ਸੰਭਾਵਨਾ ਹੈ।
ਹੁਣ ਜਿਹੜਾ ਆਪਾਂ ਅੱਜ ਦੇ ਕਰੰਟ ਈਅਰ ਤੇ ਆ ਜਾਈਏ, ਸਾਲ 2025-26 ਦੀ ਜਿਹੜੀ ਅਸੀਂ ਪਾਲਿਸੀ ਫਰੇਮ ਕੀਤੀ ਆ, ਜਿਹੜੀ ਪਾਲਿਸੀ ਅਸੀਂ ਫਰਵਰੀ ਦੇ ਐਂਡ ਤਿਆਰ ਕੀਤੀ ਸੀਗੀ ਔਰ ਫਰਵਰੀ ਦੇ ਅੰਦਰ ਉਸ ਪਾਲਿਸੀ ਨੂੰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਈ ਕੈਬਨਿਟ ਦੇ ਅੰਦਰ ਪਾਸ ਕੀਤਾ ਗਿਆ। ਔਰ ਇਸ ਪਾਲਿਸੀ ਦੇ ਅੰਦਰ ਅਸੀਂ ਆਪਦਾ ਰੈਵਨਿਊ ਜਿਹੜਾ ਸੀ ਫਿਕਸ ਕੀਤਾ ਕਿ 11,020 ਕਰੋੜ ਰੁਪਏ ਜਿਹੜੇ ਅਸੀਂ ਇਸ ਸਾਲ ਦੇ, ਜਿਹੜਾ ਸਾਲ 1 ਅਪ੍ਰੈਲ ਤੋਂ ਸ਼ੁਰੂ ਹੋਣਾਗਾ, ਉਸ ਸਾਲ ਦੇ ਅੰਦਰ ਅਸੀਂ 11,020 ਕਰੋੜ ਰੁਪਏ ਦਾ ਟਾਰਗੇਟ ਜਿਹੜਾ ਉਹ ਫਿਕਸ ਕੀਤਾ ਗਿਆ। 11,020 ਰੁਪਏ ਦਾ ਟਾਰਗੇਟ ਫਿਕਸ ਹੋਇਆ ਔਰ ਪਹਿਲੀ ਜਿਹੜੀ ਆਕਸ਼ਨ ਹੋਈ, ਈ ਟੈਂਡਰਿੰਗ ਦਾ ਪ੍ਰੋਸੈਸ ਜਿਹੜਾ ਉਹ ਅਪਣਾਇਆ ਗਿਆ ਔਰ 207 ਜਿਹੜੇ ਰਿਟੇਲ ਦੇ ਲਿਕਰ ਗਰੁੱਪ ਬਣਾਏ ਗਏ ਪੰਜਾਬ ਦੇ ਅੰਦਰ। 207 ਰਿਟੇਲ ਲਿਕਰ ਗਰੁੱਪ ਜਿਹੜੇ ਬਣਾਏ ਗਏ ਤੇ ਜਿਨ੍ਹਾਂ ਵਿੱਚੋਂ ਮੈਂ ਬੜੇ ਮਾਣ ਦੇ ਨਾਲ, ਬੜੀ ਖੁਸ਼ੀ ਦੇ ਨਾਲ ਦੱਸ ਰਿਹਾ ਕਿ ਜਿਨ੍ਹਾਂ ਵਿੱਚੋਂ 179, ਯਾਨੀ ਕਿ 179 ਗਰੁੱਪ ਜਿਹੜੇ ਨੇਗੇ, ਉਹ ਹੁਣ ਤੱਕ ਡਿਸਪੋਜ਼ ਆਫ ਹੋ ਗਏ, ਹੁਣ ਤੱਕ ਉਹ ਸੇਲ ਹੋ ਗਏ। ਇਹ ਬਹੁਤ ਵੱਡਾ ਸਕਸੈਸਫੁਲ ਰੇਟ ਆ ਕਿ ਤੁਹਾਡੀ ਪਹਿਲੀ ਆਕਸ਼ਨ ਦੇ ਅੰਦਰ ਹੀ ਤੁਹਾਡਾ 87% ਮਾਲ ਜਿਹੜਾ ਉਹ ਵਿਕ ਜਾਵੇ, 87% ਗਰੁੱਪ ਜਿਹੜੇ ਨੇ ਉਹ ਤੁਹਾਡੇ ਵਿਕ ਜਾਣ। ਔਰ ਮੈਨੂੰ ਇਸ ਤੋਂ ਵੀ ਜ਼ਿਆਦਾ ਖੁਸ਼ੀ ਇਸ ਗੱਲ ਦੀ ਆ ਕਿ ਅਸੀਂ ਜਿਹੜਾ ਰੈਵਨਿਊ ਫਿਕਸ ਕੀਤਾ ਸੀ, ਜਿਹੜਾ ਗਰੁੱਪ ਤੋਂ ਆਉਣਾ ਸੀ 7810, ਯਾਨੀ ਕਿ 107 179 ਦੀ ਗੱਲ ਕਰ ਰਿਹਾ ਮੈਂ, 207 ਦੀ ਨਹੀਂ ਗੱਲ ਕਰ ਰਿਹਾ, ਕਿਉਂਕਿ 207 ਜਦੋਂ ਆਉਣਗੇ ਮੈਂ ਫਿਰ ਦੱਸੂਗਾ। 179 ਗਰੁੱਪਾਂ ਦਾ ਜਿਹੜਾ ਰੈਵਨਿਊ ਆਉਣਾ ਸੀ, ਜੋ ਅਸੀਂ ਮੁੱਲ ਨਿਰਧਾਰਤ ਕੀਤਾ, ਉਹ 7810 ਕਰੋੜ ਰੁਪਏ, 7810 ਕਰੋੜ ਰੁਪਏ ਪਰ ਮੈਨੂੰ ਬੜੀ ਖੁਸ਼ੀ ਆ ਕਿ ਅਸੀਂ ਅੱਜ ਬਹੁਤ ਹੀ ਸਕਸੈਸਫੁਲ ਤਰੀਕੇ ਦੇ ਨਾਲ ਸਾਡੇ ਅਫਸਰ ਸਾਹਿਬਾਨ ਦੀ ਕਾਰਗੁਜ਼ਾਰੀ, ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੀ ਇਮਾਨਦਾਰੀ, ਨੇਕ ਨੀਤੀ, ਜਿਸ ਬਦਲਾਵ ਦੇ ਲਈ, ਜਿਸ ਸਿਸਟਮ ਨੂੰ ਬਦਲਣ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਚੁਣੀ, ਅੱਜ ਉਹਦੇ ਵਿੱਚ 7810 ਕਰੋੜ ਰੁਪਏ ਨਹੀਂ, ਰਿਜ਼ਰਵ ਪ੍ਰਾਈਸ ਨਹੀਂ, ਅੱਜ ਉਹਦੇ ਅੰਦਰ 8680 ਕਰੋੜ ਰੁਪਏ ਜਿਹੜੇ ਨੇ ਉਹਦੇ ਅੰਦਰ ਸਾਡਾ ਇਹ ਸੇਲ ਹੋਈ ਆ। ਯਾਨੀ ਕਿ ਅਸੀਂ 800 ਤੋਂ ਉੱਪਰ ਜੋ ਸਾਡਾ ਰਿਜ਼ਰਵ ਪ੍ਰਾਈਸ ਸੀਗਾ, ਜੋ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦਾ ਇਸ ਨਵੀਂ ਐਕਸਾਈਜ਼ ਪਾਲਿਸੀ 'ਚ ਰਿਜ਼ਰਵ ਪ੍ਰਾਈਸ ਸੀਗਾ, ਉਹਦੇ ਤੋਂ 800 ਕਰੋੜ ਰੁਪਏ ਤੋਂ ਉੱਪਰ ਦਾ ਰੈਵਨਿਊ ਸਰਕਾਰ ਨੂੰ ਮਿਲਿਆਗਾ। ਇਹ ਬਹੁਤ ਵੱਡੀ ਇਸ ਪਾਲਿਸੀ ਦੀ ਕਾਮਯਾਬੀ ਆ। ਮਾਰਚ 2022 ਤੋਂ ਪੰਜਾਬ ਦੇ ਅੰਦਰ ਨਵੀਂ ਐਕਸਾਈਜ਼ ਦੀ ਪਾਲਿਸੀ ਦਾ ਗਠਨ ਹੋਇਆ। ਜਿਹੜਾ ਰੈਵਨਿਊ ਕਾਂਗਰਸ ਦੇ ਰਾਜ ਦੇ ਸਮੇਂ 6200 ਕਰੋੜ ਤੇ ਖੜਾ ਸੀ, ਜਿਹੜਾ ਰੈਵਨਿਊ ਕਾਂਗਰਸ ਦੇ ਰਾਜ ਦੇ ਅੰਦਰ 6200 ਕਰੋੜ ਰੁਪਏ ਤੇ ਖੜਾ ਸੀ, ਉਹ ਰੈਵਨਿਊ 2022-23 ਦੀ ਪਾਲਿਸੀ 'ਚ, 2022-23 ਦੀ ਪਾਲਿਸੀ 'ਚ ਉਹ 8428 ਕਰੋੜ ਰੁਪਏ ਨੂੰ ਪਾਰ ਕਰ ਗਿਆ। ਉਹ ਰੈਵਨਿਊ ਪਹਿਲੇ ਸਾਲ 6200 ਕਰੋੜ ਤੋਂ ਸ਼ੁਰੂ ਹੋ ਕੇ 8428 ਕਰੋੜ ਨੂੰ ਪਾਰ ਕਰ ਗਿਆ। ਔਰ ਨੈਕਸਟ ਈਅਰ 23-24 23-24 23-24 ਚ 8428 ਕਰੋੜ ਤੋਂ ਸ਼ੁਰੂ ਹੋ ਕੇ ਉਹ 9235 ਕਰੋੜ ਨੂੰ ਪਾਰ ਕਰ ਗਿਆ। ਔਰ ਜਦੋਂ 24-25 ਆਇਆ ਤਾਂ ਅਸੀਂ ਉਹ 9565, ਕਿਉਂਕਿ ਅਜੇ ਲਾਸਟ ਕਿਸ਼ਤ ਜਿਹੜੀ ਆ ਉਹ ਆਉਣੀ ਬਾਕੀ ਆ, ਮੈਂ ਤਾਂ ਤੁਹਾਨੂੰ ਰੀਅਲ ਫੈਕਟ ਦੱਸ ਦਿਆਂਗਾ। 9565 ਆ, ਪਰ ਲੇਕਿਨ ਸਾਡਾ ਜਿਹੜਾ ਐਕਸਪੈਕਟਡ ਆ, ਯਾਨੀ 31 ਮਾਰਚ ਨੂੰ ਜਦੋਂ ਪ੍ਰੈਜ਼ੈਂਟ ਈਅਰ ਦੀ, ਦਿਸ ਈਅਰ ਦੀ ਪਾਲਿਸੀ ਦਾ ਅੰਤ ਹੋਣਾ, ਉਸ ਦਿਨ ਸਾਨੂੰ 10,200 ਕਰੋੜ ਰੁਪਏ ਦਾ ਰੈਵਨਿਊ ਜਿਹੜਾ ਉਹ ਮਿਲਣਾਗਾ। ਅਸੀਂ ਟਾਰਗੇਟ ਕਿੰਨਾ ਕੀਤਾ ਸੀਗਾ 2024-25 ਚ? ਟਾਰਗੇਟ ਕੀਤਾ ਸੀ 10,145, 10,145 ਟਾਰਗੇਟ ਕੀਤਾ ਸੀ ਔਰ ਸਾਨੂੰ ਐਕਸਪੈਕਟੇਸ਼ਨ ਜਿਹੜੀ ਆ ਉਹ 10,200 ਰੁਪਏ ਦੀ ਹੈ, ਯਾਨੀ ਕਿ ਅਸੀਂ ਜੋ ਟਾਰਗੇਟ ਫਿਕਸ ਕੀਤਾ ਸੀ ਉਹਦੇ ਨਾਲੋਂ ਵੀ ਲਗਭਗ 65 CR ਜਿਹੜਾ ਉਹ ਅਸੀਂ ਐਕਸਟਰਾ ਪੰਜਾਬ ਦੇ ਖਜ਼ਾਨੇ 'ਚ ਪੈਸੇ ਲੈ ਕੇ ਆਵਾਂਗੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਚੱਲ ਰਹੀ ਯੁੱਧ ਨਸ਼ਿਆਂ ਵਿਰੁੱਧ ਨੂੰ ਕਾਮਯਾਬ ਬਣਾਉਣ ਦੇ ਲਈ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਸੂਬੇ ਭਰ ਦੀਆਂ ਪੰਚਾਇਤਾਂ, ਨੰਬਰਦਾਰਾਂ, ਸ਼ਹਿਰੀ ਕੌਂਸਲਾਂ ਅਤੇ ਕਮੇਟੀਆਂ ਦੇ ਅਹੁਦੇਦਾਰਾਂ ਨੂੰ ਖਾਸ ਅਪੀਲ ਕੀਤੀ ਹੈ। ਤਾਂ ਸੂਬੇ ਭਰ ਦੀਆਂ ਪੰਚਾਇਤਾਂ, ਨੰਬਰਦਾਰਾਂ, ਸ਼ਹਿਰੀ ਕੌਂਸਲਾਂ ਅਤੇ ਕਮੇਟੀਆਂ ਦੇ ਅਹੁਦੇਦਾਰਾਂ ਨੂੰ ਅਪੀਲ ਕਰਦਿਆਂ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਆਖਿਆ ਕਿ ਪੰਜਾਬ ਦੇ ਵਿੱਚੋਂ ਨਸ਼ੇ ਦੇ ਖਾਤਮੇ ਅਤੇ ਮੁੜ ਤੋਂ ਰੰਗਲਾ ਪੰਜਾਬ ਸਿਰਜਣ ਦੇ ਲਈ ਮਾਨ ਸਰਕਾਰ ਦਾ ਸਹਿਯੋਗ ਕਰਨਾ ਚਾਹੀਦਾ ਹੈ। ਉਹਨਾਂ ਆਖਿਆ ਕਿ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਉਹਨਾਂ ਦੇ ਪਿੰਡਾਂ ਅਤੇ ਇਲਾਕਿਆਂ ਦੇ ਨਾਲ ਸੰਬੰਧਿਤ ਕਿਸੇ ਨਸ਼ਾ ਤਸਕਰ ਦੀ ਜ਼ਮਾਨਤ ਨਾ ਕਰਵਾਈ ਜਾਵੇ। ਤਾਂ ਨਸ਼ਾ ਤਸਕਰਾਂ ਦੇ ਖਿਲਾਫ ਕੀਤੀਆਂ ਗਈਆਂ ਕਾਰਵਾਈਆਂ ਦੇ ਅੰਕੜੇ ਪੇਸ਼ ਕਰਦਿਆਂ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਦੱਸਿਆ ਕਿ 2015 FIR ਦਰਜ ਹੋਈਆਂ ਨੇ, ਉੱਥੇ ਹੀ 3376 ਨਸ਼ਾ ਤਸਕਰ ਨੇ ਜਿਹੜੇ ਜੇਲ੍ਹਾਂ 'ਚ ਸੁੱਟੇ ਗਏ ਨੇ ਅਤੇ ਨਾਲ ਹੀ 121 ਕਿਲੋ ਹੈਰੋਇਨ, 12 ਕੁਇੰਟਲ 77 ਕਿਲੋ ਚੂਰਾ ਪੋਸਤ, 7,50,000 ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਤੋਂ ਇਲਾਵਾ ਨਸ਼ੇ ਦੇ ਨਾਲ ਬਣਾਈਆਂ ਗਈਆਂ ਜਾਇਦਾਦਾਂ ਦੇ ਉੱਤੇ ਬੁਲਡੋਜ਼ਰ ਵੀ ਚਲਾਏ ਗਏ ਨੇ।
ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਮੈਂ ਸਾਰੇ ਹੀ ਪੰਜਾਬ ਦੇ ਜਿੰਨੇ ਵੀ ਨਾਗਰਿਕ ਨੇ, ਵੋਟਰ ਸਪੋਰਟਰ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਸਾਰਿਆਂ ਨੂੰ ਇਕਮੁੱਠ ਹੋ ਕੇ ਇਸ ਯੁੱਧ ਨੂੰ ਜਿੱਤਣ ਦੀ ਲੋੜ ਆ ਤੇ ਨਾਲ ਹਰ ਸਰਪੰਚ ਦੇ, ਹਰ ਮੋਹਤਬਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ ਦੀ ਲੋੜ ਆ। ਕਿਉਂਕਿ ਪਿੰਡਾਂ ਦੇ ਵਿੱਚ ਜੇ ਮੈਂ ਆਪਣੇ ਪੱਟੀ ਹਲਕੇ ਦੀ ਗੱਲ ਕਰਾਂ, ਮੇਰੇ 113 ਪੰਚਾਇਤਾਂ ਨੇ, 113 ਦੀਆਂ 113 ਪੰਚਾਇਤਾਂ ਨੇ ਗ੍ਰਾਮ ਸਭਾ ਦੇ ਇਜਲਾਸ ਸੱਦ ਕੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਸੱਦ ਕੇ ਮਤੇ ਪਾਏ ਆ ਤੇ ਸਾਰਿਆਂ ਨੇ ਇਹ ਤਹੱਈਆ ਕਰ ਲਿਆ ਮਤਾ ਪਾ ਕੇ ਕਿ ਜੇ ਕੋਈ ਬੰਦਾ ਸਮਗਲਰ ਕੋਈ ਨਸ਼ਾ ਵੇਚਦਾ ਆ, ਹੈਰੋਇਨ, ਸਮੈਕ, ਕੋਈ ਵੀ ਨਸ਼ਾ ਵੇਚਦਾ, ਉਹਦੇ ਤੇ FIR ਦਰਜ ਹੁੰਦੀ ਆ, ਉਹਦੀ ਕੋਈ ਵੀ ਜ਼ਮਾਨਤ ਨਹੀਂ ਕਰਾਊਗਾ, ਨਾ ਕੋਈ ਨੰਬਰਦਾਰ, ਨਾ ਕੋਈ ਸਰਪੰਚ, ਨਾ ਕੋਈ ਮੈਂਬਰ ਪੰਚਾਇਤ, ਨਾ ਕੋਈ ਪਿੰਡ ਦੇ ਵਿੱਚੋਂ ਜ਼ਮਾਨਤ ਦੇਣ ਜਾਊਗਾ। ਤੇ ਜੇ ਕੋਈ ਬੰਦਾ ਉਹਨਾਂ ਦੀ ਜ਼ਮਾਨਤ ਦੇਣ ਜਾਂਦਾ ਆ ਤੇ ਪਿੰਡ ਤੌਰ ਤੇ ਅਸੀਂ ਉਸ ਬੰਦੇ ਨਾਲ, ਜਿਹੜਾ ਜ਼ਮਾਨਤੀਆ ਬੰਦਾ ਨੰਬਰਦਾਰ ਭਾਵੇਂ ਕੋਈ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ, ਉਹਦਾ ਅਸੀਂ ਪਿੰਡ ਦੇ ਵਿੱਚ ਬਾਈਕਾਟ ਕਰਾਂਗੇ, ਹੁੱਕਾ ਪਾਣੀ ਬੰਦ ਕਰਾਂਗੇ ਤੇ ਪਿੰਡ ਦੇ ਵਿੱਚ ਇੱਕ ਦੂਜੇ ਦੇ ਜਨਮ ਮੌਤ ਤੇ ਵਿਆਹ ਸ਼ਾਦੀ ਤੇ ਸਾਰਾ ਕੁਝ ਜਾਣਾ ਆਉਣਾ ਬੰਦ ਕਰਾਂਗੇ।
ਤੇ ਇਸੇ ਤਰ੍ਹਾਂ ਹੀ ਪੂਰੇ ਪੰਜਾਬ ਦੇ ਸਾਰੇ ਸਰਪੰਚ ਸਾਹਿਬਾਨਾਂ ਨੂੰ, ਮੈਂਬਰ ਪੰਚਾਇਤ ਸਾਹਿਬਾਨਾਂ ਨੂੰ, ਕੌਂਸਲਰਾਂ ਨੂੰ, ਸਾਰਿਆਂ ਨੂੰ ਬੇਨਤੀ ਆ, ਨੰਬਰਦਾਰਾਂ ਨੂੰ ਵੀ ਬੇਨਤੀ ਆ, ਕਿਉਂਕਿ ਜਦੋਂ ਕੋਈ ਸਮਗਲਰ ਫੜਿਆ ਜਾਂਦਾ ਤੇ ਉਹਦੀ ਜ਼ਮਾਨਤ ਦੇਣ ਲਈ ਮੇਨ ਜਿਹੜੀ ਗਵਾਹੀ ਦੀ ਲੋੜ ਪੈਂਦੀ ਆ, ਉਹ ਨੰਬਰਦਾਰ ਦੀ, ਕੌਂਸਲਰ ਦੀ, ਸਰਪੰਚ ਦੀ ਜਾਂ ਮੈਂਬਰ ਪੰਚਾਇਤ ਦੀ ਗਵਾਹੀ ਤੋਂ ਬਿਨਾਂ ਉਹਦੀ ਜ਼ਮਾਨਤ ਨਹੀਂ ਹੋ ਸਕਦੀ। ਜੇ ਆਪਾਂ ਚਾਹੁੰਦੇ ਹਾਂ ਕਿ ਸਾਡਾ ਸਮਾਜ ਨਵਾਂ ਨਰੋਆ ਤਗੜਾ ਸਮਾਜ ਬਣੇ ਤੇ ਸਾਡਾ ਸਮਾਜ ਇਸ ਜ਼ਹਿਰ ਤੋਂ ਰਹਿਤ ਬਣੇ, ਵੇਖੋ ਇਹ ਉਹ ਜੰਗਲ ਦੀ ਅੱਗ ਆ ਜਿਹੜੀ ਪਹਿਲਾਂ ਸਾਡੇ ਇਲਾਕੇ 'ਚ ਆਈ, ਮੁੜ ਕੇ ਸਾਡੇ ਸ਼ਹਿਰ 'ਚ ਆਈ, ਸਾਡੇ ਗਲੀ ਮੁਹੱਲੇ 'ਚ ਆਈ, ਤੇ ਮੁੜ ਕੇ ਪਤਾ ਨਹੀਂ ਲੱਗਣਾ ਕਿਹੜੇ ਵੇਲੇ ਕਿਹਦੇ ਘਰੇ ਇਹ ਅੱਗ ਵੜ ਜਾਣੀ ਆ। ਇਹ ਤੇ ਸਾਰਿਆਂ ਨੂੰ ਤਹੱਈਆ ਕਰਨਾ ਪੈਣਾ। ਜਿੰਨੇ ਪੁਲਿਸ ਅਫਸਰ ਨੇ, DGP Punjab ਜਾਂ ਜਿੰਨੇ ਵੀ SSP ਸਾਹਿਬਾਨ ਨੇ, ਕਮਿਸ਼ਨਰ ਸਾਹਿਬਾਨ ਨੇ, SHO, DSP, ਜਿਨ੍ਹਾਂ ਨੇ ਵਧੀਆ ਕਾਰਗੁਜ਼ਾਰੀ ਕੀਤੀ ਆ, ਆਪਦੀਆਂ ਜਾਨਾਂ ਹਥੇਲੀ ਤੇ ਰੱਖ ਕੇ ਇਹਨਾਂ ਸਮਗਲਰਾਂ ਨੂੰ, ਗੈਂਗਸਟਰਾਂ ਨੂੰ, ਪਿਛਲੇ ਦਿਨਾਂ 'ਚ ਆਪਾਂ ਵੇਖਿਆ ਕਿੰਨੇ ਐਨਕਾਊਂਟਰ ਹੋਏ ਆ, ਕਿੰਨਾ ਨਸ਼ਾ ਜਿਹੜਾ ਉਹ ਬਰਾਮਦ ਕੀਤਾ ਗਿਆ। ਜਿਹੜੀ ਇਹ ਮੁਹਿੰਮ ਚੱਲੀ ਆ, ਉਹ 24 ਤਰੀਕ ਨੂੰ ਲਗਭਗ ਇੱਕ ਮਹੀਨਾ ਹੋ ਜਾਣਾ ਵਾ, 24/2/2025 ਤੋਂ ਸ਼ੁਰੂ ਹੋਈ ਮੁਹਿੰਮ ਇਹ, ਅੱਜ 22 ਤਰੀਕ ਹੋ ਗਈ ਆ, 22/3/25, ਤੇ ਅੱਜ ਤੱਕ ਜੋ ਬਰਾਮਦੀ ਹੋਈ ਆ ਉਹਦੇ ਵਿੱਚ ਹੈਰੋਇਨ 121 ਕਿਲੋ, ਪੋਸਤ 1277 ਕਿਲੋ, ਅਫੀਮ 77 ਕਿਲੋ, ਗਾਂਜਾ 32 ਕਿਲੋ, ਚਰਸ 4 ਕਿਲੋ, ਗੋਲੀਆਂ ਕੈਪਸੂਲ 7,50,000, ਲਾਹਣ 1733 ਲੀਟਰ, ਡਰੱਗ ਮਨੀ 5 ਕਰੋੜ 23,31,000, ਨਸ਼ੀਲਾ ਪਾਊਡਰ 7 ਕਿਲੋ, ਮੋਟਰਸਾਈਕਲ ਤੇ ਐਕਟਿਵਾ ਸਕੂਟਰੀਆਂ 22 ਦੇ ਕਰੀਬ ਨਗ ਬਰਾਮਦ ਹੋਏ ਆ, ਕਾਰਾਂ 4 ਬਰਾਮਦ ਹੋਈਆਂ ਜਿਹੜੇ ਸਮਗਲਰਾਂ ਤੋਂ ਬਰਾਮਦ ਹੋਈਆਂ, ਪਿਸਟਲ 12 ਬਰਾਮਦ ਹੋਏ ਆ, ਸੋਨਾ ਜਿਹੜਾ ਇਹਨਾਂ ਨੇ ਇਹ ਜ਼ਹਿਰ ਵੇਚ ਕੇ ਬਣਾਇਆ ਸੀ 403 ਗ੍ਰਾਮ ਇਹਨਾਂ ਤੋਂ ਸੋਨਾ ਬਰਾਮਦ ਹੋਇਆ, ਨਾਲ 2 ਚੈਨਾਂ, ਇੱਕ ਹਾਰ ਵੱਡਾ ਉਹ ਬਰਾਮਦ ਹੋਇਆ, ਸਿਲਵਰ ਜਿਹਨੂੰ ਆਪਾਂ ਚਾਂਦੀ ਕਹਿ ਦਿੰਦੇ ਆ 1 ਕਿਲੋ 200 ਗ੍ਰਾਮ ਚਾਂਦੀ ਬਰਾਮਦ ਹੋਈ ਆ, ਆਈਸ ਜਿਹਨੂੰ ਵੱਡਾ ਨਸ਼ਾ ਕਹਿ ਦਿੰਦੇ ਆ 1 ਕਿਲੋ ਆਈਸ ਬਰਾਮਦ ਹੋਈ ਆ, ਤੇ ਜਿਹੜੇ ਪੀਓ ਹੀ ਸਮਗਲਰ 7 ਪੀਓ ਸਮਗਲਰ ਅਰੈਸਟ ਹੋਏ ਆ। ਉਹਦੇ ਨਾਲ ਟ੍ਰੈਫਿਕ ਚਲਾਨ ਜਿਹੜੇ ਸਾਡੀ ਪੁਲਿਸ ਨੇ ਕੀਤੇ ਆ 5699 ਟ੍ਰੈਫਿਕ ਚਲਾਨ ਹੋਏ ਆ। ਜਿਹੜੇ ਵਹੀਕਲ ਸ਼ੱਕੀ ਸੀ 1556 ਵਹੀਕਲ ਜਿਹੜੇ ਸ਼ੱਕੀ ਉਹਨਾਂ ਨੂੰ ਚੈੱਕ ਕੀਤਾ ਗਿਆ। ਜਿਹੜੇ ਇੰਪਾਊਂਡ ਕੀਤੇ ਆ ਵਹੀਕਲ 69 ਵਹੀਕਲ ਇੰਪਾਊਂਡ ਕੀਤੇ ਗਏ ਆ, ਤੇ ਜਿਹੜੇ ਸ਼ੱਕੀ ਵਿਅਕਤੀ ਜਿਨ੍ਹਾਂ ਨੂੰ ਮਤਲਬ ਸਮੇਂ-ਸਮੇਂ ਤੇ ਚੈੱਕ ਕੀਤਾ ਗਿਆ ਇਸ ਲਗਭਗ ਇੱਕ ਮਹੀਨੇ ਦੇ ਸਮੇਂ ਦੌਰਾਨ 3874 ਉਹ ਲੋਕ ਨੇ ਜਿਨ੍ਹਾਂ ਨੂੰ ਸਮੇਂ-ਸਮੇਂ ਤੇ ਚੈੱਕ ਕੀਤਾ ਗਿਆ। ਤੇ ਇਹ ਜਿਹੜੀ ਲੜਾਈ ਆ, ਇਹ ਜਿਹੜਾ ਯੁੱਧ ਆ, ਇਹ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਲੜਨਾ ਪੈਣਾ, ਤੇ ਰਲ ਮਿਲ ਕੇ ਲੜ ਕੇ ਫੇਰ ਹੀ ਅਸੀਂ ਇਹ ਯੁੱਧ ਜਿੱਤ ਸਕਦੇ ਹਾਂ। ਜਦੋਂ 1984 ਤੋਂ ਬਾਅਦ ਪੰਜਾਬ ਦੇ ਵਿੱਚ ਕਾਲਾ ਦੌਰ ਆਇਆ, ਅੱਤਵਾਦ ਆਇਆ, ਤੇ ਅੱਤਵਾਦ ਪੂਰਾ ਫਲਿਆ ਫੁੱਲਿਆ, ਬੜਾ ਨੁਕਸਾਨ ਹੋਇਆ ਪੰਜਾਬ ਦਾ। ਥੱਲਿਓਂ ਜਦੋਂ ਗਰਾਊਂਡ ਤੋਂ ਲੋਕਾਂ ਨੇ ਧਈਆ ਕਰ ਲਿਆ ਨਾ, ਲੋਕਾਂ ਨੇ ਆਪਦੇ ਬੂਹੇ ਬੰਦ ਕਰਨੇ ਸ਼ੁਰੂ ਕਰਤੇ, ਪੁਲਿਸ ਨੂੰ ਇਨਫੋਰਮੇਸ਼ਨ ਦੇਣੀ ਸ਼ੁਰੂ ਕਰਤੀ, ਉਹ ਅੱਤਵਾਦ ਲੋਕਾਂ ਨੇ ਖਤਮ ਕੀਤਾ ਸੀ। ਤਾਂ ਮੈਂ ਬੇਨਤੀ ਕਰਦਾ ਸਮੂਹ ਪੰਜਾਬੀਆਂ ਨੂੰ, ਸਮੂਹ ਪੰਜਾਬ ਦੇ ਵੋਟਰਾਂ ਸਪੋਰਟਰਾਂ ਨੂੰ ਕਿ ਆਪਾਂ ਸਾਰੇ ਇੱਕ ਹੋਈਏ। ਜਿਹੜੇ ਬੰਦੇ ਇਹ ਜ਼ਹਿਰ ਦਾ ਕਾਰੋਬਾਰ ਕਰਦੇ ਆ, ਇਹਨਾਂ ਦੇ ਵੇਖੋ ਜਿਹੜੇ ਇਹ ਇਲੀਗਲ ਘਰ ਨੇ ਸ਼ਾਮਲਾਟਾਂ ਦੇ ਵਿੱਚ, ਪੰਚਾਇਤਾਂ ਦੇ ਵਿੱਚ, ਜਾਂ ਜਿਨ੍ਹਾਂ ਦੇ ਨਕਸ਼ੇ ਪਾਸ ਨਹੀਂ, ਜਾਂ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਪੈਸੇ ਬਣਾ ਕੇ ਜ਼ਹਿਰ ਵੇਚ ਕੇ ਸਮਗਲਿੰਗ ਕਰਕੇ ਸਮਗਲਿੰਗ ਦੇ ਪੈਸੇ ਨਾਲ ਘਰ ਬਣਾਏ ਆ, ਉਹ ਘਰ ਪੰਜਾਬ ਸਰਕਾਰ ਢਾਉਂਦੀ ਰਹੂਗੀ। ਮੈਂ ਇਸ ਕੰਮ ਤੇ ਜਿੰਨੇ ਸਾਡੇ ਡੀਸੀ ਸਾਹਿਬਾਨ ਨੇ, ਜ਼ਿਲ੍ਹੇ ਦਾ ਪ੍ਰਸ਼ਾਸਨ ਆ, ਪੁਲਿਸ ਅਫਸਰ ਨੇ, ਜਿਹੜੇ ਚੰਗਾ ਕੰਮ ਕਰਦੇ ਪਏ ਆ, ਮੈਂ ਉਹਨਾਂ ਦੇ ਨਾਲ ਆ। ਉਹਨਾਂ ਦੀ ਅਸੀਂ ਪਿੱਠ ਵੀ ਥਾਪੜਦੇ ਆ, ਸ਼ਾਬਾਸ਼ ਕਰਦੇ ਆ ਉਹਨਾਂ ਨੂੰ ਜਿਨ੍ਹਾਂ ਬੰਦਿਆਂ ਨੇ ਵਧੀਆ ਕੰਮ ਕੀਤਾ। ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਸਮਗਲਰ ਇਹ ਕਾਰੋਬਾਰ ਕਰਨਗੇ, ਜਾਂ ਤੇ ਵੇਖੋ ਇਹਨਾਂ ਨੂੰ ਚੇਤਾਵਨੀ ਆ, ਜਾਂ ਤੇ ਇਹ ਕੰਮ ਛੱਡ ਦਿਓ ਜਾਂ ਪੰਜਾਬ ਛੱਡ ਦਿਓ। ਜੇ ਪੰਜਾਬ 'ਚ ਰਹਿ ਕੇ ਇਹ ਕੰਮ ਕੀਤਾ, ਇਹਨਾਂ ਲੋਕਾਂ ਦੇ ਘਰ ਵੀ ਢਹਿਣਗੇ, ਇਹ ਲੋਕ ਸਲਾਖਾਂ ਦੇ ਪਿੱਛੇ ਵੀ ਜਾਣਗੇ, ਇਹਨਾਂ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਵੀ ਹੋਣਗੀਆਂ। ਵੇਖੋ ਕਿਸੇ ਦਾ ਉਹ ਸਕਾ ਨਹੀਂਗਾ ਜਿਹੜਾ ਬੰਦਾ ਸਮਗਲਰ ਆ, ਨਾ ਉਹ ਪੁਲਿਸ ਦਾ ਸਕਾ, ਨਾ ਕਿਸੇ ਲੀਡਰ ਦਾ, ਨਾ ਉਹ ਕਿਸੇ ਪਿੰਡ ਦੇ ਵਿਅਕਤੀ ਦਾ ਤੇ ਨਾ ਕਿਸੇ ਆਪਦੇ ਪਰਿਵਾਰ ਦਾ। ਉਹਨੂੰ ਮਤਲਬ ਆ ਪੈਸਾ ਕਮਾਉਣ ਨਾਲ, ਉਹ ਪੈਸਾ ਭਾਵੇਂ ਕਿਸੇ ਦੀ ਲਾਸ਼ ਤੇ ਉੱਤੋਂ ਚੁੱਕ ਕੇ ਉਹਨੂੰ ਕਮਾਉਣਾ ਪਵੇ, ਭਾਵੇਂ ਕਿਸੇ ਮਾਂ ਦਾ ਇਕੱਲਾ ਪੁੱਤ ਹੋਵੇ, ਉਹ ਭਾਵੇਂ ਮਰ ਜੇ, ਉਹਦੀ ਜਾਨ ਚਲ ਜੇ, ਉਹਨੂੰ ਪੈਸੇ ਦਾ ਮਤਲਬ ਹੈ ਸਮਗਲਰ ਨੂੰ। ਤੇ ਇਹੋ ਜਿਹੇ ਲੋਕ ਸਮਾਜ ਦੇ ਦੁਸ਼ਮਣ ਨੇ, ਇਹੋ ਜਿਹੇ ਲੋਕਾਂ ਨੂੰ ਸਮਾਜ ਦੇ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂਗਾ। ਮੈਂ ਫਿਰ ਤੋਂ ਬੇਨਤੀ ਕਰਦਾ ਸਮੂਹ ਪੰਜਾਬੀਆਂ ਨੂੰ, ਇੱਕ ਮੁੱਠ ਹੋ ਜਾਓ ਤੇ ਇਸ ਜ਼ਹਿਰ ਨੂੰ ਖਤਮ ਕਰ ਦਈਏ।
ਫਿਲਹਾਲ Bulletin ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।